ਕੀ ਕਹਿਣਾ ਚਾਹੁੰਦੇ ਹੋ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਸਭ ਤੋਂ ਪਹਿਲਾਂ ਤਾਂ ਮੈਂ ਤਪਾ ਮੰਡੀ ਦੇ ਸਮੂਹ ਸਤਿਕਾਰਯੋਗ ਜਿਹੜੇ ਪੱਤਰਕਾਰ ਭਾਈਚਾਰੇ ਦੇ ਸਤਿਕਾਰਯੋਗ ਸਾਥੀ ਨੇ, ਉਹਨਾਂ ਦਾ ਧੰਨਵਾਦ ਕਰਦਾ ਕਿ ਆਪਣੇ ਟਾਈਮ ਚੋਂ ਟਾਈਮ ਕੱਢ ਕੇ ਆਪਾਂ ਲੰਮਾ ਟਾਈਮ ਬੈਠ ਕੇ ਇੱਕ ਮਤਲਬ ਭਰਾਵਾਂ ਵਾਂਗੂ, ਸ਼ਹਿਰ ਵਾਸੀਆਂ ਵਾਂਗੂ ਆਪਣੇ ਸ਼ਹਿਰ ਦੀਆਂ ਸਮੱਸਿਆਵਾਂ ਬਾਰੇ ਜਿਹੜਾ ਗੱਲ ਕਰੀ ਆ। ਔਰ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਇਹਨਾਂ ਸਾਰੀਆਂ ਸਮੱਸਿਆਵਾਂ ਦੇ ਹੱਲ ਆ ਜਿਹੜੇ ਉਹ ਐਸੇ ਵਿੱਤੀ ਸਾਲ ਦੇ ਵਿੱਚ ਆ ਜਿਹੜਾ ਆਉਣ ਵਾਲੇ 7-8 ਮਹੀਨਿਆਂ ਦੇ ਵਿੱਚ ਉਹ ਕਰਵਾਵਾਂਗੇ।
ਇਹ ਹਲਕੇ ਭਦੌੜ ਨੂੰ ਹੁਣ ਕਿੰਨੇ ਵਿਕਾਸ ਕਾਰਜਾਂ ਲਈ ਕਿੰਨੀ ਗ੍ਰਾਂਟ ਆਈ ਹੈ ਜੀ?
ਸਭ ਤੋਂ ਜ਼ਿਆਦਾ ਜਿਹੜਾ ਜ਼ੋਰ ਲੱਗਿਆ ਵਾ ਜੀ ਉਹ ਪਿੰਡਾਂ ਤੇ ਸ਼ਹਿਰਾਂ ਦੇ ਗਰਾਊਂਡਾਂ ਦੇ ਲਈ ਆ। ਉਹਦੇ ਨਾਲ ਨਾਲ ਜਿਹੜਾ 21 ਲਾਇਬ੍ਰੇਰੀਆਂ ਦਾ ਕੰਮ ਚੱਲ ਰਿਹਾ, 32 ਗਰਾਊਂਡਾਂ ਦਾ, ਮਤਲਬ ਦੋ ਬਣ ਚੁੱਕੇ ਆ, 30 ਹਲੇ ਬਾਕੀ ਆ ਉਹਨਾਂ ਦਾ। ਉਹਦੇ ਨਾਲ ਨਾਲ 26 ਜਿਹੜੇ ਵਾਲੀਬਾਲ ਦੇ ਗਰਾਊਂਡ ਐਕਸਟਰਾ ਨੇ, ਇਹ ਸਟੈਂਡਰਡ ਟਰੈਕਾਂ ਤੋਂ ਇਲਾਵਾ 32, 26। ਔਰ ਉਹਦੇ ਨਾਲ ਨਾਲ ਦੋ ਸੜਕਾਂ ਆਪਣੀਆਂ ਪਲਾਨ ਰੋਡ ਦੇ ਵਿੱਚ ਪਈਆਂ। ਔਰ ਇਸ ਤੋਂ ਪਹਿਲਾਂ ਹਲਕਾ ਭਦੌੜ ਦੀ ਕੋਈ ਵੀ ਸੜਕ ਆ ਜਿਹੜੀ ਉਹ ਸਟੇਟ ਗਵਰਨਮੈਂਟ ਦੇ ਪਲਾਨ ਰੋਡ ਦੇ ਵਿੱਚ ਨਹੀਂ ਸੀ, ਜਿਹਦੇ ਵਿੱਚ ਆਪਾਂ ਨੂੰ ਜਿਹੜਾ PWD minister ਵੱਲੋਂ 31 ਕਰੋੜ ਰੁਪਈਆ ਜਿਹੜਾ ਉਹ ਜਾਰੀ ਕਰਿਆ ਗਿਆ। ਜਿਹੜਾ ਇਹ 25 ਕਿਲੋਮੀਟਰ ਸੜਕ ਹੈਗੀ, ਇਹ ਜਿਹੜੀ ਆਪਣਾ ਰੂੜੇਕੇ ਕਲਾਂ ਤੋਂ ਮਹਿਤਾ, ਮਹਿਤੇ ਤੋਂ ਤਪੇ ਤੱਕ, ਮਹਿਤਾ ਜਿਹੜਾ ਆਪਣਾ ਮੋੜ ਵੱਜਦਾ ਉੱਥੋਂ ਤੱਕ 8 ਕਿਲੋਮੀਟਰ ਹੈ। ਔਰ ਉਹਦੇ ਨਾਲ ਨਾਲ ਜਿਹੜੀ ਆਰੀਆ ਭੱਟਾ ਕਾਲਜ ਹੈਗਾ ਚੀਮਾ, ਉੱਥੋਂ ਉਗੋਕੇ, ਉਗੋਕੇ ਤੇ ਮੌੜ ਨਾਭਾ, ਮੌੜ ਨਾਭੇ ਤੋਂ ਹੈਗਾ ਜੈਮਲ ਸਿੰਘ ਵਾਲਾ, ਜੈਮਲ ਸਿੰਘ ਵਾਲੇ ਤੋਂ ਆਲੀਕੇ ਬਾਬਾ ਚਿੱਤਾਨੰਦ ਜੀ ਦੀ ਜਿਹੜੀ ਗਊਸ਼ਾਲਾ ਉਹਦੇ ਤੱਕ 18 ਕਿਲੋਮੀਟਰ ਸੜਕ ਇਹ ਹੈਗੀ ਆ। ਔਰ ਇਹ 18 ਫੁੱਟ ਚੌੜੀ ਬਣਨੀ ਹੈ, ਜਿਹਦੇ ਲਈ ਦੋਨਾਂ ਸੜਕਾਂ ਦੇ ਲਈ ਆਪਾਂ ਨੂੰ 31 ਕਰੋੜ ਰੁਪਈਆ ਜਿਹੜਾ ਉਹ ਜਾਰੀ ਹੋਇਆ।
ਇਹਦੇ ਵਿੱਚ ਸਰ ਤਪੇ ਦੇ ਕੀ ਵੇਰਵੇ ਨੇ ਜੀ?
ਤਪੇ ਦੇ ਲਈ ਇੱਕ ਤਾਂ ਆਪਾਂ ਡਿਵੈਲਪਮੈਂਟ ਦੇ ਲਈ ਹੈਗਾ 3.5 ਕਰੋੜ ਰੁਪਏ ਦੇ ਟੈਂਡਰ ਲਗਾਏ ਨੇ ਜਿਹੜੇ, ਜਿਹਦੇ 'ਚ CCTV ਦੀ ਗੱਲ ਹੈ ਤੇ ਜਾਂ ਕਿਤੇ ਕੋਈ ਸੀਵਰੇਜ ਦੀ ਸਮੱਸਿਆ ਉਹਦੇ ਲਈ। ਔਰ 3 ਕਰੋੜ ਰੁਪਈਆ ਇੱਕ ਅਲੱਗ ਤੋਂ ਹੈਗਾ ਜਿਹੜਾ ਉਹ ਆਪਣੇ ਸਟੇਡੀਅਮ ਦੇ ਲਈ PWD minister ਸਾਹਿਬ ਨੇ ਪਾਸ ਕਰਿਆ, ਜਿਹਦੇ ਤੇ ਬਹੁਤ ਜਲਦ ਆਪਾਂ ਸਾਰੇ ਸ਼ਹਿਰ ਵਾਸੀਆਂ ਦੇ ਨਾਲ ਮਿਲ ਕੇ ਉਹਦਾ ਕੰਮ ਜਿਹੜਾ ਉਹ ਸ਼ੁਰੂ ਕਰਵਾਵਾਂਗੇ। ਹਡਾਣਾ ਸਾਹਿਬ ਤੋਂ ਟਾਈਮ ਵੀ ਲਿਆ ਹੋਇਆ, ਦੁਬਾਰੇ ਵੀ ਮੈਂ ਹੁਣੇ ਕਨਫਰਮ ਕਰ ਲੈਂਦਾ ਉਹਨਾਂ ਫੋਨ ਲਾ ਕੇ ਵੀ ਕਿੱਦੇ ਟੀਮ ਦੇ ਨਾਲ।
ਕਰ ਲਓ ਸਰ, ਅਸੀਂ ਬੰਦ
ਨਹੀਂ, ਚੱਲੀ ਜਾਣ ਦੇ, ਚੱਲਦੇ ਜੀ ਕਰ।
ਚੱਲਦੇ ਜੀ ਕਰਾ ਲਓ, ਸਪੀਕਰ ਔਨ ਕਰ ਲਿਓ।
ਤੇ ਉਹਨਾਂ ਤੋਂ ਮੈਂ ਆਲਰੇਡੀ ਟਾਈਮ ਲਿਆ ਵਾ ਵੀ ਉਹ ਆਪਣੀ ਟੀਮ ਦੇ ਨਾਲ ਆਉਣਗੇ ਤੇ ਸਾਰੀਆਂ ਉਹ ਦੇਖ ਕੇ ਜਗ੍ਹਾ ਦੀਆਂ ਕੰਡੀਸ਼ਨਾਂ, ਬਹੁਤ ਜਲਦ ਆ ਜਿਹੜਾ ਉਹ ਆਪਣਾ ਬੱਸ ਅੱਡਾ ਉਹ ਚਲਾ ਕੇ
MD ਨੇ ਜੀ?
ਹਾਂ, PRTC ਦੇ ਚੇਅਰਮੈਨ ਨੇ ਇਹ।
ਚੇਅਰਮੈਨ।
ਕੀ ਨਾਮ ਹੈ ਜੀ?
ਰਣਜੋਤ ਸਿੰਘ ਹਡਾਣਾ ਜੀ, ਪਟਿਆਲੇ ਤੋਂ।
ਆਪਣੇ MLA ਸਾਹਿਬ, ਤੁਸੀਂ ਹੁਣੇ ਹੀ
ਉਸੇ ਹਿਸਾਬ ਨਾਲ ਆਪਾਂ ਤਾਂ ਲੜਾਂਗੇ। ਔਰ ਇਹ ਹਡਾਣਾ ਸਾਹਿਬ ਨੇ ਫੋਨ ਚੱਕਿਆ ਨਹੀਂ, ਪਰ ਉਹ ਮੇਰਾ ਉਹਨਾਂ ਨਾਲ ਟਾਈਮ ਹੋਇਆ ਬਈ, ਉਹ ਕਹਿੰਦੇ ਸੀ ਵੀ ਆ ਕੇ ਤੁਹਾਡਾ ਬੱਸ ਅੱਡਾ
ਤੁਹਾਡਾ ਕਹਿੰਦਾ ਵਾ ਕੋਸ਼ਿਸ਼ ਜਾਰੀ ਹੈ ਜੀ।
ਉਹ ਜਿਹੜਾ ਹਾਈ ਕਮਾਂਡ ਵੱਲੋਂ ਆਦੇਸ਼ ਆਉਣਾ।
ਚੱਲ ਪਊਗਾ ਜੀ। ਬੈਠਾ ਤੇ ਉਹ ਵੀਡੀਓ ਵੀ ਬਣਾ ਰਿਹਾ ਫੋਨ ਤੇ। ਹੁਣ ਮੈਨੂੰ ਇਹ ਦੱਸੋ ਵੀ ਤੁਸੀਂ ਕਿੱਦੇ ਆਉਣਾ ਤਪੇ, ਬੱਸ ਅੱਡਾ ਕਿੱਦੇ ਚਾਲੂ ਕਰਕੇ ਜਾਣਾ?
ਬਈ ਮੰਗਲਵਾਰ ਨੂੰ ਤਾਂ ਮੈਂ ਨਹੀਂ ਹੈਗਾ, ਮੈਂ ਟਾਈਮ ਲਿਆ ਹੋਇਆ ਮੰਗਲਵਾਰ ਨੂੰ। ਹਾਂਜੀ ਜੀ ਜੀ, ਬੁੱਧਵਾਰ ਸਵੇਰੇ ਜਾਂ ਸ਼ਾਮ ਨੂੰ? ਬਸ ਠੀਕ ਹੈ ਬਾਈ। ਆਹ ਸਾਰੇ ਪੱਤਰਕਾਰ ਭਾਈ, ਹੁਣ ਦੇਖੋ, ਹੁਣ ਮੈਂ ਇਕੱਲਾ ਨਹੀਂ ਫੋਨ ਕਰ ਰਿਹਾ, ਸਾਡੇ 60 ਬੰਦੇ ਬੈਠੇ, ਅਸੀਂ ਸਾਰੇ ਫੋਨ ਕਰ ਰਹੇ ਹਾਂ।
ਇਹ ਸਵੇਰ ਨੂੰ ਖਬਰਾਂ ਛਪ ਜਾਣੀਆਂ।
ਨਹੀਂ, ਚੈਨਲ ਤੇ ਹੀ ਦੇਖ ਲਿਓ ਜੀ ਫਿਰ।
ਹਾਂ, ਬੁੱਧਵਾਰ ਨੂੰ ਬਸ ਬਾਈ ਤੁਸੀਂ ਇੱਥੇ ਹੋਇਓ, ਹੈ ਨਾ? ਓਕੇ ਓਕੇ ਰਣਜੀਤ ਬਾਈ, ਓਕੇ।